ਦੇਖੋ, ਅ, ਮਾਨਯੋਗ ਸੀਐਮ ਸਾਹਿਬ ਪੰਜਾਬ ਅ, ਨੇ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਸਐਸਪੀ ਪਟਿਆਲਾ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਨਿਸ਼ਾ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਅ, ਨਸ਼ਾ ਤਸਕਰਾਂ ਤੇ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ।
ਭਾਜੀ, ਆਈਡੀ ਸਾਈਡ ਕਰੋ, ਆਈਡੀ ਬਰਾਬਰ ਰੱਖੋ।
ਇਸੀ ਕਾਰ ਇਸੀ ਲੜੀ ਦੇ ਵਿੱਚ ਅੱਜ ਜਿਹੜੇ ਦੋ ਵੱਡੇ ਨਸ਼ਾ ਤਸਕਰ ਮੁਰਾਦਪੁਰ ਪਿੰਡ ਦੇ ਬਲਬੀਰ ਸਿੰਘ ਅਤੇ ਤਰਸੇਮ ਸਿੰਘ, ਇਹਨਾਂ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ, ਪੰਚਾਇਤ ਦੀ ਜ਼ਮੀਨ ਤੇ ਕੀਤੀ ਗਈ ਨਜਾਇਜ਼ ਉਸਾਰੀ ਨੂੰ ਅੱਜ ਪੰਚਾਇਤ ਡਿਪਾਰਟਮੈਂਟ ਵੱਲੋਂ ਤੋੜਾ ਜਾ ਰਿਹਾ ਹੈ। ਪੁਲਿਸ ਮਦਦ ਅ, ਇਹਨੂੰ ਦਿੱਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾ ਰਿਹਾ ਹੈ।
ਇਹਨਾਂ ਦੇ ਕੋਈ ਪਰਚੇ ਵੀ ਚੱਲ ਰਹੇ ਨੇ?
ਹਾਂਜੀ, ਅ, ਬਲਵੀਰ ਸਿੰਘ ਤੇ ਚਾਰ ਐਨਡੀਪੀਐਸ ਦੇ ਮੁਕੱਦਮੇ ਨੇ ਤੇ ਤਰਸੇਮ ਸਿੰਘ ਤੇ ਦਸ ਐਨਡੀਪੀਐਸ ਦੇ ਮੁਕੱਦਮੇ ਨੇ।
ਕਿੰਨੇ ਕਿੰਨੇ ਪਰਚੇ
ਹੁਣ ਪਰਿਵਾਰ ਇਹਨਾਂ ਦੇ ਭਗੌੜਾ ਹੈ?
ਦੋਨੋਂ ਜੇਲ੍ਹ 'ਚ ਨੇ ਜੀ, ਬਾਹਰ ਨੇ ਜੀ?
ਇੱਕ ਜਿਹੜਾ ਬਲਬੀਰ ਸਿੰਘ ਆ, ਉਹਨੂੰ ਮਾਨਯੋਗ ਅਦਾਲਤ ਨੇ ਬੇਲ ਦਿੱਤੀ ਹੋਈ ਹੈ, ਦੂਜਾ ਅੰਦਰ ਜੇਲ੍ਹ ਦੇ ਵਿੱਚ ਹੈ।
ਸਰ, ਇਹ ਅ, ਇਸੇ ਪਿੰਡ ਦੇ ਵਿੱਚ ਇੱਕ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੋਰ ਵੀ ਕਿਤੇ ਕਿਤੇ?
ਦੇਖੋ, ਜਿਹੜੀ ਵੀ ਅ, ਨਸ਼ੇ ਤਸਕਰ ਵੱਲੋਂ ਕਾਲੀ ਕਮਾਈ ਕੀਤੀ ਹੋਈ ਹੈ ਨਸ਼ਾ ਵੇਚ ਕੇ, ਉਹਨਾਂ ਦੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਜਾ ਰਹੀਆਂ ਨੇ। ਜਿਹਦੀ ਜੋ ਵੀ ਪ੍ਰਾਪਰਟੀ ਜਿਹੜੀ ਹੈ ਗੈਰ ਕਾਨੂੰਨੀ ਹੋਊਗੀ, ਕਬਜ਼ਾ ਕਰਕੇ ਪੰਚਾਇਤੀ ਜ਼ਮੀਨ ਤੇ ਬਣਾਈ ਹੋਊਗੀ, ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਐਨਡੀਪੀਐਸ ਦੇ ਕਿਹੜੇ ਜੇ ਸਰ, ਗੋਲੀਆਂ ਦੇ ਵਿੱਚ ਹੈ ਜਾਂ ਕੋਈ ਅਫੀਮ ਜਾਂ ਭੁੱਕੀ ਦੇ ਵਿੱਚ?
ਵੱਖਰੇ ਵੱਖਰੇ ਨੇ ਜੀ, ਗੋਲੀਆਂ ਵੀ ਹੈਗੀਆਂ ਤੇ ਉਹ ਦੂਜੇ ਨਸ਼ੇ ਵੀ ਵਿੱਚ।
ਸਰ, ਜਿੱਦਾਂ ਕੱਲ ਵੀ ਕਾਰਵਾਈ ਹੋਈ ਸੀ ਸੀ ਤੇ ਨਸ਼ਾ ਤਸਕਰਾਂ ਦੇ ਪਰਿਵਾਰ, ਕੀ ਉਹਨਾਂ ਨੂੰ ਪਰਚੇ ਦਰਜ ਹੋਏ ਕਿ ਛੱਡੇ ਗਏ ਆ ਕੱਲ ਉਹਨਾਂ ਨੂੰ?
ਪਰਚੇ ਦਰਜ ਹੋਣਗੇ ਜੀ, ਅ, ਕਿਸੇ ਨੂੰ ਛੱਡਿਆ ਨਹੀਂ ਜਾਊਗਾ। ਜੇ ਜੋ ਵੀ ਨਸ਼ੇ ਦਾ ਤਸਕਰੀ ਦਾ ਕੰਮ ਕਰੂਗਾ, ਨਸ਼ਾ ਵੇਚਣ ਦਾ ਕੰਮ ਕਰੂਗਾ, ਉਸ ਤੋਂ ਸਖਤ ਉਸ ਦੇ ਉੱਤੇ ਸਖਤ ਤੇ ਸਖਤ ਕਾਰਵਾਈ ਕੀਤੀ ਵੀ ਜਾਂਦੀ ਹੈ ਤੇ ਅੱਗੇ ਵੀ ਜਾਰੀ ਰਹੂਗੀ।
ਸਰ, ਪੰਜਾਬ ਪੁਲਿਸ ਵੱਲੋਂ ਜਿਸ ਤਰ੍ਹਾਂ ਕਿ ਕਿਹਾ ਗਿਆ ਕਿ ਇਹ ਕੋਰਟ ਵੱਲੋਂ ਆਰਡਰ ਦਿੱਤੇ ਗਏ, ਜਿਹੜਾ ਵੀ ਨਸ਼ੇ ਨਸ਼ੇ ਤਸਕਰਾਂ ਦੀ ਅ, ਜ਼ਮਾਨਤਾਂ ਵਗੈਰਾ ਦੇਗਾ, ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾ ਸਕਦੀ?
ਉਹਨੂੰ ਦੇਖੋ ਜੀ, ਅਸੀਂ ਪੰਚਾਇਤਾਂ ਅ, ਨੂੰ ਕਹਿ ਕੇ ਕਨਵਿੰਸ ਕਰਕੇ ਮਤੇ ਵੀ ਪਵਾ ਰਹੇ ਨੇ ਕਿ ਜੋ ਇਸ ਟਾਈਪ ਦੇ ਮਾੜੇ ਅਨਸਰ ਨੇ, ਇਹਨਾਂ ਦੀ ਨਾ ਕੋਈ ਬੇਲ ਦਿੱਤੀ ਜਾਏ, ਤੇ ਕਾਫੀ ਪੰਚਾਇਤਾਂ ਨੇ ਹਾਮੀ ਵੀ ਭਰੀ ਹੈ, ਮਤੇ ਵੀ ਪਾਏ, ਤੇ ਅੱਗੇ ਵੀ ਉਹਨਾਂ ਨੂੰ ਕਨਵਿੰਸ ਕੀਤਾ ਜਾਊਗਾ ਕਿ ਉਹ ਅੱਗੇ ਨਾ ਆ ਕੇ ਉਹਨਾਂ ਦੀ ਬੇਲ
ਕੀ ਅੱਗੇ ਵੀ ਇਦਾਂ ਦੀ ਕਾਰਵਾਈ ਚੱਲੂਗੀ ਸਰ?
ਬਿਲਕੁਲ ਜਾਰੀ ਰਹੂਗੀ ਜੀ। ਅ, ਇਹ ਅਗਲੇ आगे आने वाले टाइम में और भी ज़्यादा।
ਇਸ ਪਿੰਡ ਦੀ ਪੰਚਾਇਤ ਨਾਲ ਮੁਲਾਕਾਤ ਹੋਈ ਇਸ ਪਿੰਡ ਪਿੰਡ ਦੇ ਪਿੰਡ ਜਿਹੜੇ ਪੰਚਾਇਤ?
ਪੰਚਾਇਤ ਨਾਲ ਪੂਰਾ ਤਾਲਮੇਲ ਹੈਗਾ, ਪੰਚਾਇਤ ਵਿਭਾਗ ਦੇ ਅਫਸਰ ਵੀ ਸਾਡੇ ਨਾਲ ਨੇ ਤੇ ਕਾਰਵਾਈ ਇਹਨਾਂ ਵੱਲੋਂ ਵੀ ਕਰਾਈ ਜਾ ਰਹੀ ਹੈ। ਅਸੀਂ ਇਹਨਾਂ ਨੂੰ ਪੁਲਿਸ ਸੁਰੱਖਿਆ ਜਿਹੜੀ ਮੁਹੱਈਆ ਕਰਾ ਰਹੇ ਹਾਂ।
ਸਿਰਫ ਇਹ ਦੋ ਹੈ ਕਿ ਤਸਕਰ ਹੋਰ ਵੀ ਹੈ ਸਰ ਇਸ ਇਲਾਕੇ ਵਿੱਚ?
ਇਸ ਪਿੰਡ ਦੇ ਵਿੱਚ ਕਾਫੀ ਤਸਕਰ ਨੇ। ਇਧਰ ਪੁਲਿਸ ਜਿਹੜੀ ਹੈ ਲਗਾਤਾਰ ਆਪਣੀ ਮੌਜੂਦਗੀ ਮੇਨਟੇਨ ਕਰ ਰਹੀ ਹੈ ਤੇ ਕਾਫੀ ਉਹਦੇ ਉੱਤੇ ਨੱਥ ਵੀ ਪਾਈ ਗਈ ਹੈ। ਤੇ ਹੁਣ ਇਸ ਜਿਹੜੀ ਡੈਮੋਲੀਸ਼ਨ ਕਾਰਵਾਈ ਹੈ, ਇਸੇ ਕਾਫੀ ਇੱਕ ਚੰਗਾ ਮੈਸੇਜ ਜਿਹੜਾ ਹੈ ਜਾਊਗਾ ਪਬਲਿਕ ਦੇ ਵਿੱਚ ਵੀ ਤੇ ਨਸ਼ਾ ਤਸਕਰਾਂ ਦੇ ਵਿੱਚ ਇੱਕ ਭੈ ਦਾ ਮਾਹੌਲ ਵੀ ਹੋਊਗਾ। ਇੱਕ ਕਰੋੜ ਤੋਂ ਉੱਪਰ ਵੈਲਿਊ ਹੈ ਇਹਦੀ, ਮਾਰਕੀਟ ਵੈਲਿਊ ਜਿਹੜੀ ਇਹਨਾਂ ਦੀ।
ਤੇ ਜਿਹੜਾ ਮਕਾਨ ਮਾਲਕ ਬਲਬੀਰ ਸਿੰਘ ਹੈ ਨਸ਼ਾ ਤਸਕਰ, ਉਹ ਜੇਲ੍ਹ 'ਚ ਹੈ ਔਰ
ਬਲਵੀਰ ਸਿੰਘ ਬੇਲ ਤੇ ਹੈ ਜੀ ਤੇ ਤਰਸੇਮ ਸਿੰਘ ਜੇਲ੍ਹ ਦੇ ਵਿੱਚ ਹੈ।
ਤੇ ਦੋਨਾਂ ਦੇ ਖਿਲਾਫ ਕਿੰਨੇ ਕਿੰਨੇ ਪਰਚੇ ਦਰਜ ਹੈ?
ਬਲਵੀਰ ਸਿੰਘ ਤੇ ਚਾਰ ਐਨਡੀਪੀਐਸ ਦੇ ਮੁਕੱਦਮੇ ਨੇ ਤੇ ਤਰਸੇਮ ਸਿੰਘ ਤੇ ਦਸ ਐਨਡੀਪੀਐਸ ਦੇ ਮੁਕੱਦਮੇ ਨੇ।
ਮੈਂ ਪ੍ਰੈਸ ਨੋਟ ਪਾ ਦੂੰਗਾ ਜੀ ਸਰ।
ਪ੍ਰੈਸ ਨੋਟ ਤੁਹਾਨੂੰ ਦੇ ਦਿਆਂਗੇ।
ਜਿਹੜਾ ਜੇਲ੍ਹ ਤੋਂ ਬਾਹਰ ਹੈ, ਉਹ ਇਸ ਸਮੇਂ ਇੱਥੇ ਮੌਕੇ ਤੇ ਮੌਜੂਦ ਹੈ ਜਾਂ ਗਏ ਹੋਏ?
ਉਹ ਮੌਜੂਦ ਨਹੀਂ ਹੈ ਜੀ।
ਸਰ, ਕੋਈ ਪਿੰਡ ਦੀ ਪੰਚਾਇਤ ਦੇ ਨਾਲ ਵੀ ਮੁਲਾਕਾਤ ਕਰੀ ਹੈ ਤੁਸੀਂ?
ਪਿੰਡ ਦੀ ਪੰਚਾਇਤ ਨਾਲ ਮੁਲਾਕਾਤ ਰੈਗੂਲਰਲੀ ਅਸੀਂ ਕਰਦੇ ਹਾਂ। ਇੱਥੇ ਕਾਫੀ ਨਸ਼ਾ ਤਸਕਰ ਪਹਿਲੇ ਸੀਗੇ ਤੇ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਗਈ ਹੈ, ਠੀਕ ਹੈ। ਅੱਠ ਦੇ ਅਰਾਊਂਡ ਜਿਹੜੀ ਪ੍ਰਾਪਰਟੀ ਇੱਥੇ ਫਰੀਜ਼ ਵੀ ਕਰਾਈ ਗਈ ਹੈ। ਲਗਾਤਾਰ ਇੱਥੇ ਰੈਗੂਲਰ ਪੈਟਰੋਲਿੰਗ ਵੀ ਅਸੀਂ ਕਰਾਉਂਦੇ ਹਾਂ ਤੇ ਪੰਚਾਇਤ ਵਿਭਾਗ ਦੇ ਅਸੀਂ ਅਧਿਕਾਰੀ ਵੀ ਨਾਲ ਸਾਡੇ ਹੈਗੇ ਆ ਤੇ ਉਹਨਾਂ ਦੀ ਪ੍ਰਵਾਨਗੀ ਹੇਠ ਹੀ ਅਸੀਂ ਇਹ ਕਰਵਾ ਰਹੇ ਹਾਂ।
ਜਿਹੜੇ ਸਰ ਅੱਜ ਵੀ ਟਾਈਮ ਦੇ ਪਿੰਡ ਦੇ ਵਿੱਚ ਨਸ਼ਾ ਵੇਚ ਰਹੇ ਨੇ, ਕੀ ਉਹਨਾਂ ਨੂੰ ਤਾੜਨਾ ਦੇਣਾ ਚਾਹੋਗੇ?
ਦੇਖੋ ਜੀ, ਪੰਜਾਬ ਸਰਕਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਸਖਤ ਤੋਂ ਸਖਤ ਕਰ ਰਹੀ ਹੈ ਤੇ ਉਹਨਾਂ ਨੂੰ ਸੁਧਾਰ ਦਾ ਮੌਕਾ ਵੀ ਦੇ ਰਹੀ ਹੈ। ਡੀ ਐਡਿਕਸ਼ਨ ਸੈਂਟਰ ਜਿਹੜੇ ਹੈ, ਉਹਨਾਂ ਵਿੱਚ ਭਰਤੀ ਕਰਾ ਕੇ ਉਹਨਾਂ ਨੂੰ ਸੁਧਾਰ ਦਾ ਇੱਕ ਨਵਾਂ ਮੌਕਾ ਵੀ ਦੇਣਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਨਸ਼ੇ ਦੇ ਚੱਕਰਾਂ ਤੋਂ ਬਾਹਰ ਨਿਕਲੋ ਤੇ ਅਸੀਂ ਤੁਹਾਡੀ ਮਦਦ ਕਰਾਂਗੇ ਤੇ ਜੋ ਤੁਹਾਡਾ ਇਲਾਜ ਹੈ ਉਹ ਵੀ ਅਸੀਂ ਕਰਾ ਕੇ ਦੇਵਾਂਗੇ ਤੇ ਤੁਹਾਨੂੰ ਨ- ਨਵੀਂ ਜ਼ਿੰਦਗੀ ਦਾ ਮੌਕਾ ਵੀ ਦੇਵਾਂਗੇ।
ਸਰ, ਗਵਰਨਮੈਂਟ ਵੱਲੋਂ ਯੁੱਧ ਨਸ਼ੇ ਵਿਰੁੱਧ ਪਾਰਟ ਟੂ ਸ਼ੁਰੂ ਕੀਤਾ ਗਿਆ, ਕੀ ਰੂਪ ਰੇਖਾ ਹੋਈ ਜੀ?
ਦੇਖੋ, ਜਿਹੜਾ ਕੰਮ ਅੱਛਾ ਪਹਿਲੇ ਪੰਜਾਬ ਪੁਲਿਸ ਨੇ ਵੱਲੋਂ ਕੀਤਾ ਗਿਆ ਹੈ, ਉਸੇ ਨੂੰ ਹੀ ਅੱਗੇ ਔਰ ਜਿਹੜੀ ਹੈ ਸ਼ਿੱਦਤ ਨਾਲ ਅਸੀਂ ਅੱਗੇ ਵਧਾਵਾਂਗੇ ਤੇ ਦੋ ਪੁਆਇੰਟ ਜ਼ੀਰੋ ਦੇ ਵਿੱਚ ਜਿਹੜਾ ਸਮਗਲਰਸ ਬਚ ਗਏ ਨੇ, ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾਊਗਾ।
ਕਿੰਨੀ ਕਾਰਵਾਈ ਹੋ ਰਹੀ ਇਹਨਾਂ ਤੇ? ਕੀ ਕੀ ਕਿੰਨੀ ਪ੍ਰਾਪਰਟੀ ਹੈ?
ਨਹੀਂ, ਇਹ ਗਲੀ ਦੇ ਉੱਤੇ ਨਾ ਤਰਸੇਮ ਸਿੰਘ ਤੇ ਬਲਵੀਰ ਸਿੰਘ ਨੇ ਗਲੀ ਦੇ ਉੱਤੇ ਜਿਹੜਾ ਉਸਾਰੀ ਕੀਤੀ ਹੋਈ ਸੀਗੀ, ਜਿਹੜੀ ਗਲੀ ਛੱਤ ਪਾ ਕੇ ਉੱਤੇ ਉਸਾਰੀ ਹੋਈ ਸੀ, ਉਹਦੇ ਖਿਲਾਫ ਜਿਹੜੀ ਗ੍ਰਾਮ ਪੰਚਾਇਤ ਹੈ ਉਹ ਜ਼ਿਲ੍ਹਾ ਕਲੈਕਟਰ, ਮਾਨਯੋਗ ਜ਼ਿਲ੍ਹਾ ਕਲੈਕਟਰ ਦੀ ਅਦਾਲਤ ਵਿੱਚ ਕੇਸ ਦਾਇਰ ਕੀਤਾ ਧਾਰਾ ਸੱਤ ਦੇ ਅਧੀਨ, ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਅਦਾਲਤ ਵੱਲੋਂ ਜਿਹੜੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਸਾਨੂੰ ਜਿਹੜੇ ਕਬਜ਼ਾ ਵਾਰੰਟ ਜਾਰੀ ਕੀਤੇ ਨੇ, ਉਹਨਾਂ ਕਬਜ਼ਾ ਵਾਰੰਟਾਂ ਦੇ ਆਧਾਰ ਤੇ ਅੱਜ ਅਸੀਂ ਜਿਹੜੀ ਹੈ ਉਹ ਦੋ ਜਿਹੜੇ ਉਹ ਨੇ ਕਾਰਵਾਈ ਕਰ ਰਹੇ ਹਾਂ ਜਿਹੜੀ ਉਹਨਾਂ ਦੀ ਗਲੀ ਛੱਤੀ।
ਇਸ ਦਾ ਇਸ ਦਾ ਨਸ਼ਾ ਤਸਕਰੀ ਨਾਲ ਕੋਈ ਸੰਬੰਧ ਹੈ ਕੋਈ? ਜਾਂ ਤੁਸੀਂ ਡਿਸਮੈਂਟਲ ਕਰ ਰਹੇ ਹੋ ਜਾਂ ਪੁਲਿਸ ਡਿਸਮੈਂਟਲ ਕਰਾ ਰਹੀ
ਇਹ ਮੈਂ ਇਹ ਨਸ਼ਾ ਇਹ ਕਹਿ ਰਹੇ ਨੇ ਵੀ ਇਹ ਨਸ਼ਾ ਤਸਕਰ ਨੇ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਤਾਂ ਪੰਚਾਇਤ ਦੇ ਆਧਾਰ ਤੇ ਜਿਹੜੀ ਸਾਡੀ ਗਲੀ ਦੇ ਉੱਤੇ ਨਜਾਇਜ਼ ਕਬਜ਼ਾ ਦੀ ਪੰਚਾਇਤ ਦਾ ਸ਼ੁਰੂ ਕਰਵਾ।
ਠੀਕ।
ਜੀ ਪਰਮਜੀਤ ਆ।
ਪਰਮਜੀਤ ਜੀ, ਤੁਸੀਂ ਨਸ਼ਾ ਵੇਚਦੇ ਸੀ?
ਨਾ ਜੀ, ਨਸ਼ਾ ਕੋਈ ਪਹਿਲਾਂ ਮੇਰਾ ਡੈਡੀ ਵੇਚਦਾ ਸੀ, ਉਹਦੇ ਪਰਚੇ ਪਏ ਹੋਏ ਨੇ, ਉਹ ਕੱਟਿਆ। ਹੁਣ ਕੋਈ ਦਿਹਾੜੀ ਮੈਂ ਤਾਂ ਇੱਕ ਬਾਂਹ ਮੈਂ ਡੈਡੀ ਦੀ, ਇੱਕ ਬਾਂਹ ਬਾਂਹ ਨਾ ਦੇਖ ਲੈ, ਕੁਛ ਕਰ ਲੂਗਾ? ਕੁਛ ਤਾਂ ਨਹੀਂ ਕਰ। ਚਾਰ ਪਰਚੇ ਨੇ ਜੀ ਮੇਰੇ ਡੈਡੀ ਦੇ ਪਹਿਲਾਂ।
ਕੀ ਨਾਮ ਹੈ ਤੁਹਾਡੇ ਡੈਡੀ ਦਾ?
ਮੇਰੇ ਡੈਡੀ ਦਾ ਸੇਮ ਹੈ ਜੀ।
ਤਰਸੇਮ ਸਿੰਘ।
ਹਾਂਜੀ, ਪਹਿਲਾਂ ਪ- ਪਹਿਲਾਂ ਪਰਚੇ ਦੀ ਝੂਠੀ ਬਹੁਤ ਕੱਟਿਆ ਜੇਲ੍ਹ, ਉਹ ਤਾਂ ਦਿਹਾੜੀ ਮੈਂ ਤਾਂ ਗੱਡੀਆਂ ਤੇ ਜਾਂਦਾ।
ਨਜਾਇਜ਼ ਪਰਚੇ ਪਾਏ?
ਹਾਂ, ਉਹਦੀ ਚੱਕ ਚੱਕ ਪਰਚੇ ਪਹਿਲਾਂ ਗੱਡੀਆਂ ਤੇ।
ਨਹੀਂ, ਤੁਹਾਡਾ ਕੋਰਟ 'ਚ ਚੱਲ ਰਿਹਾ ਸੀ ਇਹ ਮਸਲਾ?
ਹਾਂਜੀ, ਕੋਰਟ ਦੇ ਚੰਡੀਗੜ੍ਹ ਚੱਲ ਰਿਹਾ ਸੀ ਸਾਡਾ।
ਤਰੀਕ ਕਦੋਂ ਸੀ ਤੁਹਾਡੀ?
ਤਰੀਕ ਪਾ ਦੇਈ ਹੋਈ ਸੀ ਅੱਜ ਆਰਡਰ ਮਿਲਦਾ, ਸੋਮਵਾਰ ਨੂੰ ਆਰਡਰ ਦੇ ਰਹੇ ਸਾਨੂੰ ਵਕੀਲ ਨੇ।
ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਇਹ ਸਰਕਾਰੀ ਜ਼ਮੀਨ ਹੈ।
ਨਾ ਜੀ, ਸਾਡੀ ਆਪਣੀ ਆ ਜੀ।
ਸਾਡੀ ਆਪਦੀ ਜਗ੍ਹਾ।
ਆਪਣੇ ਰੋਕੀਆਂ ਹੋਈਆਂ ਨੇ ਸ਼ੁਰੂ ਤੋਂ ਸਾਡੇ ਪੁਰਾਣੇ ਬੁੜਿਆਂ ਦੀਆਂ।
ਸਾਡਾ ਆਪਦਾ ਬੇੜਾ।
ਆਪ ਸਾਡਾ ਬੇੜਾ, ਕੋਈ ਗਲੀ ਨਹੀਂ ਹੈਗੀ ਸਾਡੀ, ਸਾਡਾ ਆਪਣਾ ਬੇੜਾ ਸੀ ਜੀ। ਹਾਂਜੀ, ਉਹ ਧੱਕੇ ਨਾਲ ਸਾਡੇ ਨਾਲ ਚੱਲ ਰਿਹਾ।
ਤੁਸੀਂ ਤਰਸੇਮ ਦੇ ਕੀ ਲੱਗਦੇ?
ਅਸੀਂ ਕੁੜੀ ਆ ਜੀ ਉਹਦੀ, ਮੈਂ ਮੈਂ ਲੁਧਿਆਣੇ ਵਿਆਹੀ ਹੋਈ ਆ ਉਹਦੀ ਕੁੜੀ।
ਠੀਕ ਹੈ।
ਹਾਂਜੀ। ਕੋਈ ਬਲੈਕ ਨਾ ਹੁਣ ਤਾਂ ਜੀ ਹਾਂ ਗਏ ਹਾਂ, ਗੱਡੀਆਂ ਤੇ ਗਏ ਹੁੰਦੇ ਨੇ ਜੀ, ਕਿਹੜੇ ਗੱਡੀਆਂ ਦੇ ਭਾਗੇ ਕਿਤੇ।
ਹੁਣ ਤਰਸੇਮ ਜੀ ਕਿੱਧਰ ਹੈਗੇ ਆ?
ਇਸ ਪਿੰਡ ਦੇ ਵਿੱਚ ਕੱਲਾ ਤੁਸੀਂ ਨਸ਼ਾ ਵੇਚਦੇ ਜਾਂ ਹੋਰ ਵੀ ਨੇ?
ਸਾਰਾ ਪਿੰਡ ਹੀ ਵੇਚਦਾ ਨਸ਼ਾ ਜੀ, ਸਾਡਾ ਘਰ ਸੀ ਇਕੱਲਾ ਨਹੀਂ ਵੇਚਦਾ, ਸਾਰਾ ਪਿੰਡ ਨਸ਼ਾ। ਕਿਹੜੇ ਤਿੰਨ ਤਿੰਨ ਮੰਜ਼ਿਲੇ ਕੋਠੇ ਪਾ ਦੋ ਦਾ, ਉਹ ਕੋਈ ਦਿਹਾੜੀ ਨਾਲ ਹੈਗੀ ਬਲੈਕ ਨਾਲ ਮੁਰਾਦਪੁਰੇ ਚ। ਬਣਾ ਦੱਸੋ ਕਿਹੜਾ ਕਿਹੜਾ ਦਿਹਾੜੀ ਕਰ ਰਿਹਾ ਮੁਰਾਦਪੁਰੇ? ਕੋਈ ਦਿਹਾੜੀ ਨਹੀਂ ਕਰ ਰਿਹਾ, ਬਲੈਕ ਕਰ ਰਹੇ ਨੇ।
ਕਹਿਣ ਦਾ ਭਾਵ ਸਾਰਾ ਪਿੰਡ ਹੀ ਨਸ਼ਾ
ਸਾਰਾ ਪਿੰਡ ਹੀ ਨਸ਼ਾ ਕਰ ਰਿਹਾ ਜੀ।
ਕਿਹੜਾ ਦਿਹਾੜੀ, ਕਿਹੜਾ ਟਿਫਨ?
ਸਾਰਾ ਪਿੰਡ ਨਸ਼ਾ ਵੇਚ ਰਿਹਾ।
ਪੁਲਿਸ ਵੱਲੋਂ ਤੁਹਾਨੂੰ ਇਤਲਾਹ ਦਿੱਤੀ ਗਈ ਸੀ ਕਿ ਅਸੀਂ ਕਾਰਵਾਈ ਕਰਾਂਗੇ?
ਹਾਂਜੀ, ਕਰੀ ਸੀ।
ਹਾਈ ਕੋਰਟ।
ਆ ਸਾਡੀ ਹਾਈ ਕੋਰਟ ਚੱਲ ਰਹੀ ਜੀ ਕੇਸ।
ਕਾਰਵਾਈ ਤੁਹਾਡੇ ਤੇ ਕਿਉਂ ਹੋਈ ਹੈ ਫਿਰ?
ਉਹੀ ਅੱਜ ਪੁੱਛ ਰਹੇ ਜੀ, ਸਾਡੀ ਕਾਹਤੋਂ ਹੋ ਰਹੀ ਮੁਰਾਦਪੁਰੇ, ਹੋਰ ਲੋਕਾਂ ਦੇ ਕਾਹਤੋਂ ਨਹੀਂ ਹੋ ਰਹੀ? ਸਾਡੇ ਤਾਂ ਖਾਲੀ ਬਹੀ ਆ, ਲੋਕਾਂ ਦੇ ਤਿੰਨ ਤਿੰਨ ਮੰਜ਼ਿਲੇ ਕੋਠੀਆਂ, ਉਹਨਾਂ ਨੇ ਕਤਲ ਢਾਹ ਰਹੇ ਜੀ।